ਲੁਟੇਰਿਆਂ ਦੇ ਹੌਸਲੇ ਦਿਨ ਬ ਦਿਨ ਇਸ ਕਦਰ ਬੁਲੰਦ ਹੋ ਰਹੇ ਨੇ ਕਿ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਫਗਵਾੜਾ ਤੋਂ, ਜਿੱਥੇ ਕੰਮ ਤੋਂ ਆ ਰਹੇ ਇੱਕ ਨੌਜਵਾਨ ਪਾਸੋਂ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਹਮਲਾ ਕਰਕੇ ਉਸ ਪਾਸੋਂ ਮੋਬਾਈਲ, ਪਰਸ ਅਤੇ ਨਕਦੀ ਖੋਹ ਲਈ ਗਈ। ਹਸਪਤਾਲ ਵਿੱਚ ਜ਼ੇਰੇ ਇਲਾਜ ਨੌਜਵਾਨ ਨੇ ਦੱਸਿਆ ਕਿ ਉਸ ਉੱਤੇ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਜਲਦ ਲੁਟੇਰਿਆਂ ਨੂੰ ਫੜਨ ਦੀ ਵੀ ਗੱਲ ਆਖੀ।
ਨਾਮ ਤੁਹਾਡਾ ਜੀ?
ਹਰਸ਼ਦੀਪ ਸਿੰਘ।
ਹਰਸ਼ਦੀਪ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਾਣੀਪੁਰ ਕੰਬੋਜ।
ਕੀ ਮਾਮਲਾ ਹੈ, ਤੁਸੀਂ ਫਗਵਾੜਾ ਦੇ ਸਿਵਲ ਹਸਪਤਾਲ ਆਏ ਆ?
ਅਸੀਂ ਜੀ ਜਿੱਦਾਂ ਮੈਂ ਕੰਮ ਤੋਂ ਆਉਂਦਾ ਪਿਆ ਸੀ ਰਾਤ ਨੂੰ ਅੱਠ ਵਜੇ ਦੇ ਕਰੀਬ, ਅਤੇ ਰਸਤੇ 'ਚ ਭਾਖੜੀਆਣੇ ਦੇ ਕੋਲ ਆ ਕੇ ਕਰੀਬ ਤਿੰਨ ਬੰਦੇ ਆਏ ਮੇਰੇ ਕੋਲ ਅਤੇ ਉਹਨਾਂ ਨੇ ਮੈਨੂੰ ਐਕਟਿਵਾ 'ਤੇ, ਮੇਰੀ ਐਕਟਿਵਾ 'ਤੇ ਮੈਂ ਜਾਂਦਾ ਪਿਆ ਸੀ, ਉਹਨਾਂ ਨੇ ਬਾਈਕ 'ਤੇ ਮੇਰੇ ਲੱਤ ਮਾਰੀ ਅਤੇ ਮੈਂ ਡਿੱਗ ਗਿਆ ਅਤੇ ਉਹਨਾਂ ਨੇ ਮੇਰੇ ਦਾਤ ਨਾਲ ਹਮਲਾ ਕੀਤਾ, ਤਿੰਨ ਵਾਰ ਹਮਲਾ ਕੀਤਾ ਅਤੇ ਮੇਰੇ ਕੋਲ ਮੇਰਾ ਬੈਗ, ਆਪਣੇ ਪਰਸ ਅਤੇ ਆਪਣੇ ਦੂਆ ਇਹ ਫੋ ਫੋਨ ਖੋਹ ਕੇ ਲੈ ਗਏ ਜੀ।
ਤੇ ਕੀ ਕੋ- ਕੋਈ ਤੁਹਾਡੇ ਪੁਰਾਣੀ ਰੰਜਿਸ਼ ਹੈ?
ਨਹੀਂ ਸਰ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ।
ਹਾਂ। ਤੇ ਫਿਰ ਤੁਹਾਡੇ ਤੇ ਹਮਲਾ ਕਿਉਂ ਕੀਤਾ?
ਹਾਂਜੀ।
ਲੁੱਟਣ ਦੀ ਨੀਅਤ ਤੇ ਕੀਤਾ?
ਲੁੱਟਣ ਦੀ ਨੀਅਤ 'ਚ ਹੀ ਕੀਤਾ ਜੀ।
ਹੂੰ ਹੂੰ।
ਹਾਂਜੀ ਸਰ।
ਤੇ ਕੀ ਕੀ ਲੈ ਗਏ ਤੁਸੀਂ ਤੁਹਾਡਾ?
ਅਤੇ ਇੱਕ ਫੋਨ ਸੀ ਮੇਰੇ ਕੋਲ, ਮੇਰਾ ਬੈਗ ਪੈਕ ਸੀ ਅਤੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀ ਅਤੇ ਮੇਰਾ ਪਰਸ ਸੀ, ਉਹਦੇ ਵਿੱਚ ਮੇਰੇ I D card ਸੀ, ਪੰਦਰਾਂ ਹਜ਼ਾਰ ਕੈਸ਼ ਸੀ ਅਤੇ ਆਪਣੇ ਇੱਕ ਮੇਰੇ ਸੋਨੇ ਦੀ ਚੈਨੀ ਸੀ, ਉਹ ਲਾਹ ਕੇ ਲੈ ਗਏ।
ਤੇ ਹੋਇਆ ਕਿਹੜੀ ਜਗ੍ਹਾ ਹਮਲਾ ਹੈ?
ਇਹ ਭਾਖੜੀਆਂ ਦੇ ਕੋਲ ਕਰੀਬ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਇਹ ਸਰ ਅੱਠ ਵਜੇ ਦਾ ਜੀ।
ਤੁਸੀਂ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੋਂ ਆਏ ਸੀ ਬ੍ਰਦਰ?
ਕੀ ਉੱਥੇ ਲੱਗੇ?
ਅਸੀਂ ਮੈਂ ਬੈਸਟ ਪ੍ਰਾਈਜ਼ ਜੋਬ ਕਰਦਾ ਜੀ ਅਤੇ ਮੈਨੂੰ ਛੁੱਟੀ ਹੋਈ ਸੀ, ਮੈਂ ਆਉਂਦਾ ਪਿਆ ਸੀ ਰਸਤੇ 'ਚ।
ਹੂੰ ਹੂੰ। ਕਿਹੜੀ ਫਰਮ 'ਚ ਕੰਮ ਕਰਦੇ ਕਿਸੇ 'ਚ?
ਹਾਂਜੀ ਸਰ, ਮੈਂ ਬੈ ਬੈਸਟ ਪ੍ਰਾਈਜ਼ ਲੱਗਾ, ਪੰਸਾਰੀ ਕੰਪਨੀ ਦਾ ਪ੍ਰਮੋਟਰ ਹਾਂ ਜੀ।
ਫਿਰ
ਕਿਸ ਚੀਜ਼ ਨਾਲ ਵਾਰ ਕੀਤਾ ਤੁਹਾਡੇ ਤੇ ਉਹਨਾਂ ਨੇ?
ਸਰ ਦਾਤ ਨਾਲ ਜੀ।
ਕਿੰਨੇ ਲੋਕ ਸੀ ਬ੍ਰਦਰ ਉਹ?
ਸਰ ਤਿੰਨ ਤਿੰਨ ਬੰਦੇ ਸੀ।
ਤਿੰਨ ਲੋਕ ਸੀ ਉਹ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਵੀ ਪੁਲਿਸ ਕਾਰਵਾਈ ਕਰੇ ਅਤੇ ਆਪਣੇ ਜਲਦ ਤੋਂ ਜਲਦ ਪਤਾ ਲੱਗੇ ਉਹਨਾਂ ਬੰਦਿਆਂ ਦਾ ਜੀ।
ਪਹਿਚਾਣਦੇ ਕਿਸੇ ਨੂੰ?
ਨਹੀਂ ਸਰ, ਫੇਸ ਕਵਰ ਸੀ ਉਹਨਾਂ ਦੇ।
ਤੇ ਕੋਈ ਨਾਮ ਵਗੈਰਾ ਵੀ ਲੈ ਰਹੇ ਸੀ ਉਹ?
ਹਾਂਜੀ ਸਰ, ਆਪਣੇ ਜਦੋਂ ਆਪਣੇ ਜਦੋਂ ਚੱਲੇ ਸੀ ਅਤੇ ਉਹਨਾਂ ਨੇ ਮੇਰੀ ਬਾ ਇਹ ਐਕਟਿਵਾ ਦੀ ਚਾਬੀ ਉਹਨਾਂ ਕੋਲ ਸੀ ਅਤੇ ਜਦੋਂ ਬਾਈਕ 'ਤੇ ਬੈਠੇ ਉਹ ਜਾਣ ਦੇ ਲੱਗੇ, ਕਹਿਣ ਲੱਗੇ ਸੀ ਵੀ ਲਵਪ੍ਰੀਤ ਚਾਬੀ ਸਿੱਟ ਦੇ ਥੱਲੇ ਦੀ।
ਅੱਛਾ, ਫਿਰ ਚਾਬੀ ਦੇ ਗਏ?
ਹਾਂਜੀ, ਚਾਬੀ ਥੱਲੇ ਸੁੱਟ ਗਏ ਸੀ। ਫਿਰ ਮੈਂ ਸਰ ਮੇਰੇ ਇੱਕ ਫੈਮਿਲੀ ਮੈਂਬਰ ਲੈ ਕੇ ਆਏ ਨਾਲ।
ਫਿਰ ਤੁਹਾਨੂੰ ਹੋਸਪਿਟਲ ਕੌਣ ਲੈ ਕੇ ਆਇਆ?